ਪੰਜਾਬ ਸਿਰਫ ਇਸ ਵਾਸਤੇ ਰੱਖਿਆ ਹੋਇਆ ਵੀ ਠੀਕ ਹੈ, ਜਦੋਂ ਪਾਣੀ ਵੱਧ ਗਿਆ ਉਦੋਂ ਦਰਿਆਵਾਂ 'ਚ ਛੱਡ ਦਿਓ, ਅਦਰਵਾਈਜ਼ ਮੰਨ ਲਓ ਇੰਨੀਆਂ ਨਹਿਰਾਂ ਜਾ ਰਹੀਆਂ ਨੇ, ਕੋਈ ਰਾਜਸਥਾਨ ਨੂੰ ਜਾ ਰਹੀ ਹੈ, ਦਿੱਲੀ ਨੂੰ ਪਾਣੀ ਜਾ ਰਿਹਾ, ਹਰਿਆਣੇ ਨੂੰ ਜਾ ਰਿਹਾ, ਸਿਰਫ ਮੰਨ ਲਓ ਇੱਕ ਰੈਜ਼ਰਵਾਇਰ ਰੱਖਿਆ ਹੋਇਆ ਪੰਜਾਬ ਦੇ ਵਿੱਚ ਤਾਂ ਸਿਰਫ ਡੈਮ ਨੂੰ ਜਾਂ ਉਸ ਤਰੀਕੇ ਨਾਲ, ਜਾਂ ਪੰਜਾਬ ਦਾ ਸੋਚ ਕੇ ਨਹੀਂ ਚੱਲਿਆ ਜਾ ਰਿਹਾ?
ਦੇਖੋ, ਪੰਜਾਬ ਦਾ ਸੋਚਿਆ ਹੀ ਨਹੀਂ ਜਾ ਰਿਹਾ। ਤੁਸੀਂ ਇਹ ਦੇਖੋ, ਹਰਿਆਣਾ ਜਿਹੜਾ ਪੰਜਾਬ ਤੋਂ ਛੋਟਾ ਸੂਬਾ ਹੈ, ਯਮੁਨਾ ਦਾ ਸਾਰਾ ਦਾ ਸਾਰਾ ਪਾਣੀ ਹਰਿਆਣੇ ਨੂੰ ਦੇ ਦਿੱਤਾ ਗਿਆ।
ਹਾਂਜੀ।
ਉਹ ਭਾਖੜੇ ਤੋਂ ਵੀ ਪਾਣੀ ਲੈ ਰਿਹਾ। ਤੀਸਰਾ, ਉਹਦੇ ਲਈ ਸ਼ਾਰਦਾ ਕਨਾਲ ਬਣਾਈ ਜਾ ਰਹੀ ਹੈ ਬਹੁਤ ਵੱਡੀ ਜਿਹੜੀ ਹੈ, ਉਹਦੇ ਕੋਲ ਤਾਂ ਪਾਣੀ ਬਹੁਤ ਜ਼ਿਆਦਾ ਐਕਸੈਸ 'ਚ ਹੈ। ਦੂਜੇ ਪਾਸੇ ਮੈਨੂੰ ਲੱਗਦਾ ਵੀ ਪੰਜਾਬ ਨਾਲ ਰੇੜਕਾ ਹੀ ਇਸ ਕਰਕੇ ਖੜਾ ਕੀਤਾ ਗਿਆ ਵੀ ਹਰਿਆਣੇ ਦਾ ਵੀ ਇੱਕ ਡਿਸਪਿਊਟ ਚੱਲਦਾ ਰਹੇ, ਪੰਜਾਬ ਨੂੰ ਆਪਾਂ ਪੈਰਾਂ 'ਤੇ ਖੜੇ ਨਹੀਂ ਹੋਣ ਦੇਣਾ।
ਹੂੰ
ਤੁਸੀਂ ਇਹ ਦੇਖ ਲਓ ਵੀ ਇੱਕ ਪਾਣੀ ਹੀ ਸਾਡੇ ਕੋਲ ਰਿਸੋਰਸ ਹੈ। ਜੇ ਮੰਨ ਲਓ ਕਿ ਸਾਡਾ ਜਿਹੜਾ ਪਾਣੀ ਹੈ ਇਹੀ ਸਹੀ ਤਰ੍ਹਾਂ ਯੂਟੀਲਾਈਜ਼ ਹੋ ਜਾਵੇ ਪੰਜਾਬ ਦੇ ਵਿੱਚ, ਸਾਡਾ ਜਿਹੜਾ ਜ਼ਮੀਨੀ ਪਾਣੀ ਹੈ ਉਹ ਨਹੀਂ ਨੀਵਾਂ ਹੋਊਗਾ।
ਹੂੰ
ਦੂਜੀ ਗੱਲ ਇਹ ਹੈ ਵੀ ਜਿਹੜੀ ਸਾਡੀ ਬਿਜਲੀ ਹੈ, ਜਿਹੜੇ ਕਿਸਾਨ ਦੀ ਲਾਗਤ ਹੈ ਉਹ ਵੀ ਘਟੇਗੀ, ਸਾਨੂੰ ਬਿਜਲੀ ਨਹੀਂ ਦੇਣੀ ਪਊਗੀ ਜਿਹੜੀ ਮੁਫਤ 'ਚ ਬਿਜਲੀ ਦਿੰਦੇ ਮੋਟਰਾਂ ਲਈ, ਸਬਸਿਡੀ ਦੇਣੀ ਪੈ ਰਹੀ ਹੈ।
ਹਾਂਜੀ। ਹੂੰ ਹੂੰ ਜਿਹੜੀ ਸਰਕਾਰ ਨੂੰ ਸਬਸਿਡੀ ਦੇਣੀ ਪੈਂਦੀ ਆ।
ਤੀਜੀ ਗੱਲ ਇਹ ਹੈ ਵੀ ਕਿਸਾਨ ਦੀ ਆਪਣੀ ਲਾਗਤ ਘਟ ਜਾਏਗੀ।
ਹੂੰ
ਈਵਨ ਮਤਲਬ ਪੰਜਾਬ 'ਚ ਜੇ ਮੰਨ ਲਓ ਕਿ ਸਰਪਲਸ ਬਿਜਲੀ ਬਚਦੀ ਹੈ, ਠੀਕ ਹੈ, ਤੇ ਉਹ ਇੰਡਸਟਰੀ ਨੂੰ ਦਿੱਤੀ ਜਾ ਸਕਦੀ ਹੈ, ਲੋਕਾਂ ਨੂੰ ਦਿੱਤੀ ਜਾ ਸਕਦੀ ਹੈ, ਘੱਟ ਰੇਟ 'ਤੇ ਦਿੱਤੀ ਜਾ ਸਕਦੀ ਹੈ।
ਹਾਂਜੀ। ਹੂੰ ਹੂੰ।
ਤਾਂ ਇੱਕ ਪੰਜਾਬ ਦਾ ਜਿਹੜਾ ਆਰਥਿਕ ਬੋਝ ਹੈ ਉਹ ਵੀ ਘਟਦਾ।